ਇਹਦੇ ਹੀਰੋ ਇਹ ਕਿੱਡੀ ਕਮਾਉਂਦੇ ਫਿਰਦੇ ਹੈਗਾ। ਅਸੀਂ ਉਹ ਅਹ, ਨਹੀਂ, ਲਵ you ਕਿਹਨੂੰ ਕਿਹੜੀ ਖੁਸ਼ੀ ਚ ਕਹਿੰਦੇ ਨੇ? ਤੁਹਾਡੇ ਬੱਚਿਆਂ ਵਰਗੀ ਆ, ਸ਼ਰਮ ਆਉਂਦੀ ਆ? ਤੁਸੀਂ ਤਮਾਸ਼ਾ ਕਰਨ ਆਉਂਦੇ ਆ ਕਿਤਾਬਾਂ ਦਾ ਗਾ। ਆਹ ਕਿਤਾਬਾਂ ਜਿਹੜੀਆਂ ਹੈਗੀਆਂ ਜਾਂ ਕੁਛ ਵੀ ਹੈਗੇ, ਲੈ ਕੇ ਚਲੇ ਜਾਓ ਇੱਥੋਂ, ਉੱਡ ਜਾਓ। ਵੀਡੀਓ ਕਾਲ ਕਿਹੜੀ ਖੁਸ਼ੀ ਚ ਕੀਤੀ ਸੀ? ਮੇਰੀ ਫੋਟੋ ਆਪਦੀ ਫੋਟੋ ਨਾਲ ਕਾਹਤੋਂ ਲਾਈ ਹੈਗਾ ਆਈਡੀ ਤੇ? ਤੁਹਾਡੀ ਹੈ ਨਾ ਸਰਬਜੀਤ ਦੇ ਨਾਮ ਤੇ ਤੁਹਾਡੀ ਸਰ। ਮੇਰੀ ਗੱਲ, ਕਿਹਨੇ ਲਾਈ ਹੈਗਾ?
ਕਿਸੇ ਹੋਰ ਹੋਊਗੀ ਲਾਈ ਨੂੰ ਕਿਸੇ।
ਕਿਹਨੇ ਲਾਈ ਹੈ ਪਹਿਲਾਂ ਦੱਸੋ ਮੇਰੀ ਫੋਟੋ ਤੁਹਾਡੇ ਨਾਲ? ਤੁਸੀਂ ਤਮਾਸ਼ਾ ਬਣਾਉਂਦੇ ਆ? ਮੈਂ ਤੁਹਾਡੇ ਤੇ ਡੁੱਲੂਗੀ। ਮੈਂ ਇੱਥੇ ਇਹ ਕੰਮ ਕਰਨਾ ਨਹੀਂ ਹੈਗਾ। ਮੈਂ ਬੱਚਿਆਂ ਨੂੰ ਪੜਾਉਣਾ ਨਹੀਂ ਹੈ ਕਿ ਤੁਹਾਡੇ ਇਹ ਕੰਮ ਕਰਨਾ ਨਹੀਂ ਹੈਗਾ।
ਸੌਰੀ ਮੰਗਦਾ ਇਸ ਗੱਲ ਦੀ ਨਾ ਤੇ।
ਤੁਸੀਂ ਤੀਜੇ ਤੀਜੇ ਦਿਨ ਆ ਜਾਂਦੇ ਮੂੰਹ ਚੱਕ ਕੇ। ਇੰਨੇ ਕਿੰਨੇ ਪੈਸੇ ਆ? ਕੀ ਕਰਦੇ ਆ? ਕੀ ਕੰਮ ਆ ਤੁਹਾਡਾ? ਕੀ ਕੰਮ ਆ ਤੁਹਾਡਾ ਇਹੋ ਜਿਹਾ?
ਮੈਂ ਵੀ ਰੈਸਟੋਰੈਂਟ ਦਾ ਕੰਮ ਕਰਦਾ, ਮੈਂ
ਕਿੰਨੇ ਕੁ ਅਮੀਰ ਆ? ਕਿੰਨੇ ਕੁ ਅਮੀਰ ਆ? ਕਿੰਨੇ ਪੈਸੇ ਆ ਤੁਹਾਡੇ ਕੋਲ? ਤੁਹਾਡੇ ਆਸ-ਪਾਸ ਬੱਚੇ ਹੈ ਨਹੀਂਗੇ? ਤੁਹਾਡੇ ਆਸ-ਪਾਸ ਬੱਚੇ ਹੈ ਨਹੀਂਗੇ? ਇੱਥੇ ਹੀ ਬੱਚੇ ਹੈਗਾ, ਇੱਥੇ ਪੜਾਉਣ ਵਾਲੇ ਬੱਚੇ ਆ ਗੱਲੇ।
ਸੌਰੀ ਜੀ।
ਕੀ ਸੌਰੀ ਕੀ? ਫੋਟੋਆਂ ਕਿਹੜੀ ਖੁਸ਼ੀ ਚ ਮੇਰੇ ਨਾਲ ਲੱਗ ਗਈਆਂ? ਕਿਹੜੀ ਵੀਡੀਓ ਕਾਲ ਦਿਖਾਵਾਂ ਤੁਹਾਡੀਆਂ? ਵੀਡੀਓ ਕਾਲ ਆਉਂਦੀ ਆ, ਲਵ you ਬੋਲਦੀ ਹੈਗਾ। ਹਾਂ, ਸ਼ਰਮ ਆਉਂਦੀ ਆ? ਉਦੋਂ ਸਾਡੇ ਘਰਦਿਆਂ ਨੇ ਤੁਹਾਨੂੰ ਕੀ ਕਿਹਾ ਸੀਗਾ? ਕੀ ਕਿਹਾ ਸੀ ਸਾਡੇ ਘਰਦਿਆਂ ਨੇ ਤੁਹਾਨੂੰ? ਕਿਹਨੂੰ ਪੁੱਛ ਕੇ ਆਏ ਆ ਸਾਡੇ ਘਰੇ? ਪਹਿਲੀ ਗੱਲ ਤਾਂ ਮੇਰੇ ਮੇਰੇ ਸਾਡੇ ਘਰੇ ਆਉਂਦਾ ਤਾਂ ਫਾਇਦਾ ਹੀ ਨਹੀਂਗਾ ਹੈਗਾ ਇਸ ਚੀਜ਼ ਦਾ ਗਾ। ਸ਼ਰਮ ਆਉਣੀ ਚਾਹੀਦੀ ਹੈਗਾ। ਮੇਰਾ ਅੱਜ ਤੱਕ ਸਾਰਿਆਂ ਨੂੰ ਅੱਜ ਤੱਕ ਤੁਹਾਡੀ ਵੀਡੀਓ 'ਚ ਦੇਖੋ, ਮੈਂ ਕਦੇ ਕਿਸੇ ਨੂੰ ਕਿਹਾ ਕਿ ਇੱਥੇ ਆਓ ਮੇਰੇ ਕੋਲੇ?
ਠੀਕ ਹੈ, ਸੌਰੀ।
ਸ਼ਰਮ ਆਉਣੀ ਚਾਹੀਦੀ ਆ। ਆ ਚੱਕ ਕੇ ਲੈ ਜਾਓ ਆਪਦਾ।
ਚਲੋ ਜੀ।
ਤੁਹਾਡੇ ਤੇ ਕੰਪਲੇਂਟ ਕੰਪਲੇਂਟ ਮੈਂ ਠੋਕੂੰਗੀ। ਸ਼ਰਮ ਆਉਣੀ ਚਾਹੀਦੀ। ਚੱਕ ਕੇ ਜਾਓ ਪਹਿਲਾਂ ਸਮਾਨ ਆਪਦਾ। ਥੋੜੇ ਦੋ ਹਜ਼ਾਰ ਪਿੱਛੇ, ਹਜ਼ਾਰ ਪਿੱਛੇ ਨਹੀਂ ਮੈਂ ਫਿਰਦੀ ਗੀ ਇੱਥੇ। ਮੈਂ- ਪਹਿਲਾਂ ਅਗਲੇ ਦੇ ਉਹ ਦੇਖਣਾ ਚਾਹੀਦਾ। ਸਾਡੇ ਘਰ ਦੇਖੇ ਨਾ, ਦੇਖੇ ਕਿ ਸਾਡੇ ਘਰੇ ਆਏ ਸੀ ਨਾ, ਕਿਹਨੂੰ ਪੁੱਛ ਕੇ ਆਏ ਸੀਗੇ? ਸ਼ਰਮ ਦਾ ਕਾਟਾ ਕੀ ਕਰਦੇ ਆ? ਮੋਗੇ ਤੋਂ ਚੱਲ ਕੇ ਇੱਥੇ ਆਏ ਗਾ। ਬੱਚੇ ਨਹੀਂ ਦੇਖਦੇ ਕਿਤੇ ਤੁਹਾਨੂੰ? ਗਰੀਬ ਬੱਚੇ ਨਹੀਂ ਦੇਖਦੇ ਕਿਤੇ?